ਕਿਤਾਬ ਹੈ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ। ਇਸ ਤੋਂ ਪਹਿਲਾਂ ਵਾਲਾ ਚੈਪਟਰ ਤ੍ਰਿੰਜਣਾ ਆਲਰੇਡੀ ਅਪਲੋਡਡ ਹੈ ਜੀ। ਮੰਮੀ, ਤੁਸੀਂ ਅਜੇ ਤੱਕ ਰਸੋਈ ਵਿੱਚ ਕੀ ਕਰ ਰਹੇ ਹੋ? ਪੁੱਤਰ ਮਨਰੂਪ, ਹੁਣ ਇਹ ਕੁੜੀ ਦਾ ਨਾਮ ਹੈ ਮਨਰੂਪ, ਮੈਂ ਸਵੇਰ ਲਈ ਖੀਰ ਪੂੜੇ ਬਣਾਉਣ ਦੀ ਤਿਆਰੀ ਕਰ ਰਹੀ ਹਾਂ। ਤੇ ਮੰਮੀ ਜੀ ਕੀ ਬਣਾ ਰਹੇ ਸੀ? ਖੀਰ ਪੂੜੇ। ਸਵੇਰੇ ਸਾਉਣ, अब देखो बोलते हैं ਸੌਣ, ਪਰ ਲਿਖਣੇ ਸਾਵਨ ਮੀਨਸ ਸਾਵਨ ਦਾ ਮਹੀਨਾ, ਮੀਨਸ ਰੇਨੀ ਸੀਜ਼ਨ, ਠੀਕ ਹੈ। ਤੇ ਹੁਣ ਉਹ ਕਹਿ ਰਹੇ ਹੈ ਕਿ ਸਾਉਣ ਦਾ ਮਹੀਨਾ ਚੜ੍ਹਨਾ ਹੈ, ਚੜ੍ਹਨਾ ਮੈਂ ਪੈਰੀ ਹਾਹਾ ਔਰ ਸਾਉਣ ਲਿਖਣਾ ਹੈ, ਸਾ ਊ ਣ। ਮੰਮੀ ਜੀ, ਸਾਉਣ ਦੇ ਮਹੀਨੇ ਵਿੱਚ ਹੀ ਖੀਰ ਪੂੜੇ ਬਣਾਈਦੇ, ਅੱਗੇ ਪਿੱਛੇ ਨਹੀਂ? तो वो कह रही है मतलब आगे पीछे मीन्स कि और किसी टाइम पे नहीं खीर पूड़े हम बना सकते क्या? क्या इसी महीने में ही बनाने होते हैं? ਨਹੀਂ ਨਹੀਂ ਪੁੱਤਰ, ਇਹ ਤਾਂ ਬਸ ਰਿਵਾਜ਼ ਜਿਹਾ ਤੁਰਿਆ ਆ ਰਿਹਾ ਹੈ, ਮਤਲਬ ਇਹ ਤਾਂ ਕਸਟਮ ਬਣਿਆ ਹੋਇਆ ਹੈ ਕਿ ਸਾਉਣ ਦੇ ਮਹੀਨੇ ਵਿੱਚ ਹੀ ਜਦੋਂ ਮੀਂਹ ਪੈਂਦਾ ਹੈ, ਮੀਂਹ, अब देखो कैसे लिखने स्पेलिंग, ਮੀਂਹ और ਡਾਟ ਵੀ ਲਗਾਣਾ ਹੈ, ਤਾਂ ਖੀਰ ਪੂੜੇ ਖਾਣ ਦਾ ਬਹੁਤ ਸਵਾਦ ਆਉਂਦਾ ਹੈ। ਬਾਕੀ ਆਪਾਂ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹਾਂ। ਮੰਮੀ, ਹੋਰ ਕੁਝ ਕੀ ਕਰਦੇ ਹਾਂ ਆਪਾਂ ਇਸ ਮਹੀਨੇ ਵਿੱਚ? तो वो पूछ रही कि और हम क्या क्या करते हैं सावन के महीने में। ਚੱਲ ਆ, ਮੈਂ ਤੈਨੂੰ ਇੱਕ ਕਵਿਤਾ ਸੁਣਾਉਂਦੀ ਹਾਂ ਅਤੇ ਦੱਸਦੀ ਹਾਂ ਕਿ ਹੋਰ ਕੀ ਕੁਝ ਹੁੰਦਾ ਹੈ ਸਾਉਣ ਦੇ ਮਹੀਨੇ ਵਿੱਚ। ਹੁਣ ਇਸ ਪਾਠ ਵਿੱਚ ਲੇਖਕ ਨੇ ਸਾਉਣ ਦੇ ਮਹੀਨੇ ਬਾਰੇ ਜਾਣਕਾਰੀ ਦਿੱਤੀ ਹੈ। ਹੁਣ ਪਾਠ ਦਾ ਮੂਲ ਉਦੇਸ਼ ਕੀ ਹੈ? ਬੱਚਿਆਂ ਨੂੰ ਦੇਸੀ ਮਹੀਨੇ ਸਾਉਣ, ਮਤਲਬ ਸਾਉਣ ਦਾ ਜਿਹੜਾ ਦੇਸੀ ਮਹੀਨਾ ਹੈ, ਉਹਦੇ ਬਾਰੇ ਜਾਣਕਾਰੀ ਦੇਣਾ, ਬੱਚਿਆਂ ਨੂੰ ਇਸ ਮਹੀਨੇ ਦੇ ਖੁਸ਼ਨੁਮਾ ਮਾਹੌਲ ਅਤੇ ਪੇਸ਼ ਆਉਂਦੀਆਂ ਸਮੱਸਿਆਵਾਂ ਬਾਰੇ ਦੱਸਣਾ। ਮਤਲਬ ਕਈਆਂ ਲਈ ਖੁਸ਼ੀਆਂ ਹੁੰਦੀਆਂ, ਕਈਆਂ ਲਈ ਸਮੱਸਿਆਵਾਂ ਵੱਧ ਜਾਂਦੀਆਂ, ਦੋਨਾਂ ਬਾਰੇ ਦੱਸਣਾ ਇਹ ਇਸ ਪਾਠ ਦਾ ਮੂਲ ਉਦੇਸ਼ ਹੈ। ਸਿੱਲੀ ਸਿੱਲੀ ਠੰਡੀ ਠੰਡੀ ਪੌਣ ਦਾ ਮਹੀਨਾ ਹੈ, ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਸਿੱਲੀ ਸਿੱਲੀ ਮਤਲਬ ਹਿਊਮਿਡ, ਠੰਡੀ ਠੰਡੀ ਮਤਲਬ ਬਹੁਤ ਹੀ ਠੰਡੀ, ਪੌਣ ਮਤਲਬ ਹਵਾ। ਕਿ ਇਹ ਮਹੀਨਾ ਕਿਹੜਾ ਹੈ? ਸਿੱਲੀ ਸਿੱਲੀ ਮੀਨਸ ਹਿਊਮਿਡ ਅਤੇ ਠੰਡੀ ਹਵਾਵਾਂ ਦਾ ਮਹੀਨਾ ਹੈ, ਕਿਉਂਕਿ ਬਾਰਿਸ਼ ਆਉਂਦੀ ਹੈ ਤੇ ਬਾਰਿਸ਼ ਨਾਲ ਹਿਊਮਿਡਿਟੀ ਵੱਧ ਜਾਂਦੀ ਹੈ। ਤੇ ਇਹ ਕਿਹੜਾ ਮਹੀਨਾ ਹੈ? ਸਾਉਣ ਦਾ। ਬੱਦਲਾਂ ਦੇ ਝੁੰਡ ਆ ਕੇ ਹਨੇਰਾ ਜਿਹਾ ਛਾ ਗਿਆ, ਰੋਹੀਆਂ ਵਿੱਚ ਪਾਣੀਆਂ ਦਾ ਹੜ੍ਹ ਜਿਹਾ ਆ ਗਿਆ। ਹੁਣ ਬੱਦਲਾਂ ਦੇ ਝੁੰਡ, ਝੁੰਡ ਮਤਲਬ ਬੱਦਲਾਂ ਦੇ ਗਰੁੱਪਸ ਆ ਗਏ, ਬੱਦਲਾਂ ਦੇ ਬਹੁਤ ਹੀ ਬੱਦਲ ਬਹੁਤ ਸਾਰੇ ਇਕੱਠੇ ਹੋ ਕੇ ਆ ਗਏ, ਜਿਹਦੇ ਨਾਲ ਕੀ ਛਾ ਗਿਆ? ਹਨੇਰਾ ਜਿਹਾ ਛਾ ਗਿਆ, ਮੀਨਸ ਅੰਧਕਾਰ ਹੋ ਗਿਆ, ਅੰਧੇਰਾ ਹੋ ਗਿਆ। ਰੋਹੀਆਂ ਵਿੱਚ ਪਾਣੀਆਂ ਦਾ ਹੜ੍ਹ ਜਿਹਾ ਆ ਗਿਆ। ਹੜ੍ਹ ਕੀ ਹੁੰਦਾ? ਫਲੱਡਸ। ਤੇ ਰੋਹੀਆਂ ਦਾ ਮਤਲਬ ਕੀ ਹੈ? ਉਜਾੜ ਜਾਂ ਬੀਆਬਾਨ, ਮਤਲਬ ਜਿਹੜੀ ਉਜਾੜ ਜਗ੍ਹਾ ਹੈ, ਬੀਆਬਾਨ ਜਗ੍ਹਾ ਹੈ, ਜਿੱਥੇ ਕੋਈ ਪੌਦਾ ਨਹੀਂ ਉੱਗਿਆ ਹੋਇਆ, ਉੱਥੇ ਵੀ ਪਾਣੀ ਹੁਣ ਆ ਗਿਆ, ਪਾਣੀ ਨਾਲ ਉਹ ਜਗ੍ਹਾ ਭਰ ਗਈ ਹੈ, ਠੀਕ ਹੈ। ਹੜ੍ਹ ਜੇ ਆ ਗਿਆ ਮੀਨਸ ਬਹੁਤ ਸਾਰਾ ਪਾਣੀ ਉੱਥੇ ਖੜਾ ਹੋ ਗਿਆ ਹੈ, ਇਕੱਠਾ ਹੋ ਗਿਆ ਹੈ। ਹੜ੍ਹ ਦਾ ਮਤਲਬ ਹੁੰਦਾ ਫਲੱਡ ਆ ਜਾਣਾ।
ਪਾਣੀਆਂ 'ਚ ਕਿਸ਼ਤੀਆਂ ਤਰਾਉਣ ਦਾ ਮਹੀਨਾ ਹੈ, ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਹੁਣ ਇਸ ਮਹੀਨੇ ਵਿੱਚ ਪਾਣੀ ਵਿੱਚ ਕੀ ਕਰਦੇ ਆ ਬੱਚੇ? ਕਿਸ਼ਤੀਆਂ ਬਣਾ ਕੇ ਤਰਾਉਂਦੇ ਨੇ, ਠੀਕ ਹੈ, ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ, ਉਹਦੇ ਬਾਰੇ ਦੱਸਿਆ ਹੈ। ਤਿੱਖੇ ਨੇ ਛਰਾਟੇ ਤੇ ਹਵਾਵਾਂ ਨੇ ਅਵੱਲੀਆਂ। ਛਰਾਟੇ ਮਤਲਬ ਤਿੱਖੇ ਨੇ ਛਰਾਟੇ, ਮਤਲਬ ਛਰਾਟੇ ਸ਼ਾਇਦ ਉਹਨੂੰ ਵੀ ਕਿਹਾ ਗਿਆ ਹੈ ਕਿ ਪਾਣੀ ਜਦੋਂ ਗਿਰਦਾ ਹੈ ਤਾਂ ਉਹ ਇੱਕਦਮ ਤਿੱਖੀ ਪਾਣੀ ਦੀ, ਕਈ ਵਾਰੀ ਆਪਾਂ ਜਦੋਂ ਬਾਰਿਸ਼ ਆਉਂਦੀ ਹੈ, ਇੱਕਦਮ ਤਿੱਖਾ ਤਿੱਖਾ ਜਿਹਾ ਫੀਲ ਹੁੰਦਾ ਨਾ, ਫੇਸ ਦੇ ਉੱਤੇ ਗਿਰਦਾ ਜਾਂ ਕਹਿ ਰਹੇ ਕਿ ਜਿਹੜੀ ਹਵਾ ਹੈ ਉਹ ਬਹੁਤ ਤੇਜ਼ੀ ਨਾਲ ਆਉਂਦੀ ਹੈ। ਅਵੱਲੀਆਂ, ਅਵੱਲੀਆਂ ਦਾ ਮਤਲਬ ਹੈ ਵਿਲੱਖਣ ਜਾਂ ਕਸੂਤੀਆਂ, ਮਤਲਬ ਯੂਨੀਕ। ਤੇ ਕੀ ਕਹਿ ਰਹੇ ਨੇ? ਤਿੱਖੇ ਨੇ ਛਰਾਟੇ ਤੇ ਹਵਾਵਾਂ ਨੇ ਅਵੱਲੀਆਂ, ਮੀਨਸ ਹਵਾਵਾਂ ਬਹੁਤ ਹੀ ਯੂਨੀਕ ਜੀਆਂ ਹਵਾਵਾਂ ਹੈ, ਕਸੂਤੀਆਂ ਨੇ, ਵਿਲੱਖਣ ਹਵਾਵਾਂ, ਅਜੀਬ ਜੀਆਂ ਹਵਾਵਾਂ ਚੱਲਦੀਆਂ ਜੋ ਬੜੀ ਤੇਜ਼ ਲੱਗਦੀਆਂ ਨੇ, ਠੀਕ ਹੈ, ਤਿੱਖੀਆਂ ਤਿੱਖੀਆਂ ਲੱਗਦੀਆਂ ਨੇ। ਕੋਠੇ ਉੱਤੇ ਮੰਜੀਆਂ ਨੂੰ ਗਿੱਲਾ ਕਰ ਚੱਲੀਆਂ, ਤੇ ਜਿਹੜੀ ਕੋਠੇ ਉੱਤੇ ਛੱਤ ਤੇ ਮੰਜੀਆਂ ਵੀ ਪਈਆਂ ਹੁੰਦੀਆਂ ਨਾ, ਉਹ ਵੀ ਬਾਰਿਸ਼ ਦੇ ਪਾਣੀ ਨਾਲ ਗਿੱਲੀਆਂ ਹੋ ਜਾਂਦੀਆਂ। ਮਤਲਬ ਹਵਾਵਾਂ ਦੇ ਨਾਲ ਜਦੋਂ ਬਾਰਿਸ਼ ਆਉਂਦੀ ਹੈ ਤੇ ਉਹ ਬਾਰਿਸ਼ ਅੰਦਰ ਤੱਕ, ਜਿੱਥੇ ਆਪਾਂ ਕਈ ਵਾਰੀ ਮੰਜੀਆਂ ਵਗੈਰਾ ਜਾਂ ਆਪਣਾ ਸਮਾਨ ਰੱਖਦੇ ਹਾਂ, ਉੱਥੇ ਤੱਕ ਹਵਾ ਨਾਲ ਪਾਣੀ ਦੇ ਛਿੱਟੇ ਪੈ ਜਾਂਦੇ ਆ ਤੇ ਜਿਹੜੀਆਂ ਚੀਜ਼ਾਂ ਅਸੀਂ ਅੰਦਰ ਰੱਖੀਆਂ ਹੁੰਦੀਆਂ, ਜਿਵੇਂ ਮੰਜੀਆਂ ਵਗੈਰਾ, ਉਹ ਵੀ ਗਿੱਲੀਆਂ ਹੋ ਜਾਂਦੀਆਂ ਨੇ। ਮੰਜੀਆਂ ਡਿਉੜੀ ਵਿੱਚ ਡਾਹੁਣ ਦਾ ਮਹੀਨਾ ਹੈ, ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਹੁਣ ਮੰਜੀ ਕਿੱਥੇ ਡਾਹਣੀ ਆਪਾਂ? ਡਿਉੜੀ ਵਿੱਚ। ਡਿਉੜੀ ਕੀ ਹੁੰਦੀ ਹੈ? ਜਿਹੜੀ ਘਰ ਦੀ ਮੇਨ ਐਂਟਰੈਂਸ, ਜਿਹੜਾ ਦਰਵਾਜ਼ਾ ਹੁੰਦਾ ਵੀ ਆਪਾਂ ਹੁਣ ਬਾਹਰ ਨਹੀਂ ਸੋ ਸਕਦੇ। ਪੁਰਾਣੇ ਜ਼ਮਾਨੇ ਦੀ ਗੱਲ ਹੈ ਜਦੋਂ ਆਪਾਂ ਵਿਹੜਿਆਂ ਵਿੱਚ ਸੌਂਦੇ ਸੀ, ਤੇ ਹੁਣ ਵਿਹੜੇ ਵਿੱਚ ਤਾਂ ਨਹੀਂ ਸੋ ਸਕਦੇ ਕਿਉਂਕਿ ਬਾਰਿਸ਼ ਦਾ ਮੌਸਮ ਹੈ ਤਾਂ ਕਦੀ ਵੀ ਬਾਰਿਸ਼ ਆ ਸਕਦੀ ਹੈ। ਤਾਂ ਕਰਕੇ ਹੁਣ ਆਪਾਂ ਅੰਦਰ ਸੋਣਾ ਹੈ, ਆਪਣੀ ਮੇਨ ਐਂਟਰੈਂਸ ਦੇ ਅੰਦਰ ਡਿਉੜੀ ਵਿੱਚ ਡਾਹੁਣ ਦਾ। ਡਾਹੁਣ ਦਾ ਮਤਲਬ ਕੀ ਹੁੰਦਾ? ਮੰਜੀ ਨੂੰ ਵਿਛਾਉਣਾ। ਤੇ ਹੁਣ ਮੰਜੀ ਨੂੰ ਕਿੱਥੇ ਡਾਹਣਾ ਹੈ? ਡਿਉੜੀ ਵਿੱਚ। ਸਾਉਣ ਦਾ ਮਹੀਨਾ, ਕਿਉਂਕਿ ਸਾਉਣ ਦਾ ਮਹੀਨਾ ਆ ਗਿਆ ਹੈ। ਛਾਈਆਂ ਨੀਲੇ ਅੰਬਰੀਂ ਘਟਾਵਾਂ ਘਨਘੋਰ ਨੇ, ਵੀ ਨੀਲੇ ਅੰਬਰ ਦੇ ਵਿੱਚ ਘਨਘੋਰ ਘਟਾਵਾਂ, ਘਟਾਵਾਂ ਮਤਲਬ ਬਾਦਲ, ਜਿਵੇਂ ਸੰਘਣੇ ਬੱਦਲ ਆ ਜਾਂਦੇ ਆ ਨਾ, dark grey colour ਦੇ ਬੱਦਲ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਤੇ ਉਹ ਅੰਬਰ ਵਿੱਚ ਸਾਰੇ ਬੱਦਲ ਛਾ ਗਏ ਨੇ। ਪੱਬਾਂ ਭਾਰ ਹੋਈ ਜਾਂਦੇ ਮੋਰਨੀ ਤੇ ਮੋਰਨੇ। ਪੱਬਾ ਕੀ ਹੁੰਦਾ? ਪੱਬਾ ਹੁੰਦਾ ਟੋਜ਼ ਦੇ ਉੱਤੇ, ਜਿਵੇਂ ਬੈਲੇ ਡਾਂਸਰਸ ਡਾਂਸ ਕਰਦੀ ਹੈ ਨਾ, ਉਵੇਂ। ਮਤਲਬ ਉਹ ਕਹਿ ਰਹੇ ਆ ਕਿ ਮੋਰ ਮੋਰਨੀ ਵੀ ਖੁਸ਼ ਹੋ ਕੇ ਪੱਬਾਂ ਪੈਰ ਪੈਲਾਂ ਪਾ ਰਹੇ ਨੇ, ਨੱਚ ਰਹੇ ਨੇ। ਕੋਇਲ ਆਖੇ ਬਾਗਾਂ ਵਿੱਚ ਗਾਉਣ ਦਾ ਮਹੀਨਾ ਹੈ। ਹੁਣ ਇਸ ਮਹੀਨੇ ਵਿੱਚ ਕੋਇਲ ਵੀ ਬਾਗ ਵਿੱਚ ਗਾਣਾ ਗਾਉਂਦੀ ਹੈ। saun da mahina ਹੈ ਜੀ, ਸਾਉਣ ਦਾ ਮਹੀਨਾ ਹੈ। ਧੋਤੇ ਗਏ ਪੱਤੇ ਅਤੇ ਰੁੱਖਾਂ ਦੀਆਂ ਟਹਿਣੀਆਂ, ਕਿ ਰੁੱਖਾਂ ਦੇ ਜਿਹੜੇ ਪੱਤੇ ਹੈ ਔਰ ਟਹਿਣੀਆਂ ਨੇ, ਉਹ ਵੀ ਬਾਰਿਸ਼ ਦੇ ਪਾਣੀ ਨਾਲ ਧੋਤੇ ਗਏ ਨੇ, ਮੀਨ ਸਾਫ਼ ਹੋ ਜਾਂਦੇ ਹਨ। ਡਾਰਾਂ ਨੇ ਪਰਿੰਦਿਆਂ ਦੀਆਂ ਇੱਥੇ ਹੀ ਬਹਿਣੀਆਂ, ਮਤਲਬ ਜਿਹੜੇ ਪਰਿੰਦੇ, ਜਿਹੜੇ ਉਹ ਵਾਲੇ ਪੇੜਾਂ ਵਿੱਚ, ਰੁੱਖਾਂ ਵਿੱਚ ਜਿਹੜੇ ਪਰਿੰਦਿਆਂ ਨੇ ਆਪਣੇ ਘਰ ਬਣਾਏ ਹੋਏ ਨੇ, ਉਹ ਵੀ ਇੱਥੇ ਬਾਰਿਸ਼ ਨਾਲ ਬਹਿ ਜਾਂਦੇ ਨੇ, ਬਹਿ ਜਾਂਦੇ ਹਨ। ਬਹਿ ਜਾਣਾ ਮਤਲਬ ਵਹਿ ਜਾਣਾ, ਮੀਨਸ ਖਰਾਬ ਹੋ ਜਾਂਦੇ ਹੈ ਬਾਰਿਸ਼ ਦੇ ਪਾਣੀ ਨਾਲ। ਉਹਨਾਂ ਦੇ ਜਿਹੜੇ ਘਰ ਨੇ, ਉਹ ਖਰਾਬ ਹੋ ਜਾਂਦੇ ਨੇ। ਆਲ੍ਹਣੇ ਵੀ ਫਿਰ ਤੋਂ ਬਣਾਉਣ ਦਾ ਮਹੀਨਾ ਹੈ ਤੇ ਫਿਰ ਪੰਛੀ ਉਹ ਆਪਣੇ ਆਲ੍ਹਣੇ, ਆਪਣੇ ਨੈਸਟ ਦੁਬਾਰਾ ਤੋਂ ਬਣਾਉਂਦੇ ਨੇ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਹਾਸਾ ਤੇ ਮਖੌਲ ਠੱਠਾ ਤੀਆਂ ਵਿੱਚ ਨਾਰਾਂ ਦਾ। ਹਾਂਜੀ, ਤੇ ਤੀਆਂ ਮਤਲਬ ਤੀਜ ਦਾ ਮਹੀਨਾ ਜਿਹੜਾ ਹੁੰਦਾ ਹੈ, ਉਹ ਵੀ ਇਸੀ ਸਾਉਣ ਦੇ ਮੌਸਮ ਵਿੱਚ ਹੀ ਆਉਂਦਾ ਹੈ। ਤੇ ਤੀਆਂ ਵਿੱਚ ਜਿਹੜੀਆਂ ਨਾਰਾਂ ਨੇ, ਨਾਰਾਂ ਮਤਲਬ ਜਿਹੜੀ ਮੁਟਿਆਰਾਂ ਨੇ, ਯੰਗ ਲੇਡੀਜ਼ ਨੇ ਜਿਹੜੀਆਂ, ਉਹ ਕੀ ਕਰਦੀਆਂ ਨੇ? ਹਾਸਾ ਤੇ ਮਖੌਲ ਠੱਠਾ। ਮਖੌਲ ਠੱਠਾ ਮੀਨਸ ਹਾਸਾ ਮਜ਼ਾਕ ਕਰਨਾ। ਹੁਣ ਠੱਠੇ ਦਾ ਮਤਲਬ ਇੱਥੇ ਕੀ ਦਿੱਤਾ ਹੋਇਆ ਹੈ? ਦਿੱਤਾ ਹੀ ਨਹੀਂ ਹੋਇਆ। ਹਾਸਾ ਮਜ਼ਾਕ ਕਰਦੀਆਂ ਨੇ ਉਹ ਤੀਆਂ ਦੇ ਮੌਸਮ ਵਿੱਚ, ਮਤਲਬ ਤੀਆਂ ਵਿੱਚ। ਝੱਲੀਆਂ ਨਾ ਜਾਏ ਰੂਪ ਤਿੱਲੇ ਦੀਆਂ ਤਾਰਾਂ ਨੇ, ਮਤਲਬ ਉਹਨਾਂ ਦਾ ਰੂਪ ਇੰਨਾ ਸੋਹਣਾ ਹੁੰਦਾ ਕਿ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਹੁੰਦੀਆਂ ਨੇ, ਕਿ ਇੰਨਾ ਸੋਹਣਾ ਕਿ ਟੋਲਰੇਟ ਵੀ ਨਾ ਕੀਤਾ ਜਾਏ। ਮਤਲਬ ਤਿੱਲੇ ਦੀਆਂ ਤਾਰਾਂ ਨੇ ਬਈ ਤਿੱਲੇ ਦੀਆਂ, ਤਿੱਲੇ ਮਤਲਬ ਜਿਵੇਂ ਉਹ ਸੋਨੇ ਦਾ ਤਿੱਲੇ ਦਾ ਹੁੰਦਾ ਨਾ, ਤਾਂ ਤਾਰ ਹੁੰਦੀ ਹੈ ਬਹੁਤ ਸੋਹਣੀ, ਜਿਹਦੇ ਨਾਲ ਆਪਾਂ ਐਮਬਰਾਇਡਰੀ ਕਰਦੇ ਹਾਂ, ਉਹਦੇ ਨਾਲ ਕੰਪੇਅਰ ਕੀਤਾ ਕਿ ਉਹਨਾਂ ਦਾ ਰੂਪ ਇੰਨਾ ਸੋਹਣਾ ਲੱਗਦਾ ਪਿਆ। ਉੱਚੀ ਪਿੱਪਲੀ ਤੇ ਪੀਂਘਾਂ ਪਾਉਣ ਦਾ ਮਹੀਨਾ ਹੈ, ਕਿ ਉੱਚੇ ਪਿੱਪਲ ਦੇ ਪੇੜ ਤੇ ਜਿਹੜੇ ਪੀਂਘ ਪਾਉਂਦੇ ਹਾਂ ਆਪਾਂ, ਉਹ ਮਹੀਨਾ ਆ ਗਿਆ ਹੈ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਪੀਂਘ ਕੀ ਹੁੰਦੀ ਹੈ? ਜਿਹੜਾ ਉਹ ਸਵਿੰਗ ਨਹੀਂ ਹੁੰਦਾ, ਆਪਾਂ ਲੈਂਦੇ ਹਾਂ, ਉਹ ਵਾਲਾ। ਵਾਰੋ ਵਾਰੀ ਪਾਉਣ ਗਿੱਧਾ ਬੰਨ ਬੰਨ ਟੋਲੀਆਂ, ਕੋਈ ਪਾਵੇ ਕਿੱਕਲੀ ਤੇ ਕੋਈ ਪਾਵੇ ਬੋਲੀਆਂ। ਤੇ ਹੁਣ ਇਹ ਕੁੜੀਆਂ ਜਿਹੜੀਆਂ ਇਕੱਠੀਆਂ ਹੋ ਕੇ, ਮੁਟਿਆਰਾਂ ਕੀ ਕਰਦੀਆਂ ਹਨ? ਵਾਰੀ ਵਾਰੀ ਆਪਣੇ ਟੋਲੀਆਂ ਬਣਾ ਕੇ, ਗਰੁੱਪਸ ਬਣਾ ਕੇ ਗਿੱਧਾ ਪਾਉਂਦੀਆਂ ਹਨ। ਕੋਈ ਕਿੱਕਲੀ ਪਾਉਂਦੀ ਹੈ ਤੇ ਕੋਈ ਬੋਲੀਆਂ ਪਾਉਂਦੀ ਹੈ। ਖੀਰ ਪੂੜੇ ਖਾਣ ਤੇ ਖੁਆਉਣ ਦਾ ਮਹੀਨਾ ਹੈ। ਹੁਣ ਖੀਰ ਪੂੜੇ ਆਪ ਵੀ ਖਾਣੇ ਆ ਤੇ ਦੂਜਿਆਂ ਨੂੰ ਵੀ ਖੁਆਉਣ ਦਾ ਇਹ ਮਹੀਨਾ ਆ ਗਿਆ ਹੈ। saun da mahina ਹੈ ਜੀ, ਸਾਉਣ ਦਾ ਮਹੀਨਾ ਹੈ। ਮਾਹੀਆ ਸਰਹੱਦਾਂ ਉੱਤੇ ਬੈਠਾ ਬੜੀ ਦੂਰ ਹੈ। ਮਾਹੀਆ ਮਤਲਬ ਕਿ ਸਰਹੱਦ ਕੀ ਹੁੰਦੀ ਹੈ? ਬਾਰਡਰ। ਤੇ ਬਾਰਡਰ ਤੇ ਜਿਵੇਂ ਕਿ ਕਈ ਹੁੰਦੇ ਆ ਨਾ, ਜਿਨ੍ਹਾਂ ਦੇ, ਕਈ ਲੇਡੀਜ਼ ਹੁੰਦੀਆਂ ਜਿਨ੍ਹਾਂ ਦੇ ਹਸਬੈਂਡ ਆਰਮੀ ਵਿੱਚ ਕੰਮ ਕਰਦੇ ਹੈ, ਤੇ ਉਹਨਾਂ ਦੇ ਹਸਬੈਂਡ ਜਿੱਥੇ ਕਿੱਥੇ ਹੁੰਦੇ ਆ? ਬਾਰਡਰ ਤੇ ਬੈਠੇ ਹੁੰਦੇ ਆ, ਠੀਕ ਹੈ। ਮਾਹੀਆ ਇਸ ਕਿਹਾ ਗਿਆ ਬਿਲਵਡ ਨੂੰ, ਮੀਨਸ ਆਪਣੇ ਹਸਬੈਂਡ ਨੂੰ ਜਾਂ ਆਪਣੇ ਪ੍ਰੀਤਮ ਨੂੰ। ਸਰਹੱਦਾਂ ਉੱਤੇ ਬੈਠੇ ਬੜੀ ਦੂਰ ਨੇ, ਕਿ ਜਿਹੜੀ ਲੇਡੀਜ਼ ਦੇ ਹਸਬੈਂਡ ਆਰਮੀ ਵਿੱਚ ਕੰਮ ਕਰਦੇ ਆ, ਉਹਨਾਂ ਦੇ ਹਸਬੈਂਡ ਬਾਰਡਰਸ ਤੇ ਬੈਠੇ ਹੋਏ ਆ, ਉਹਨਾਂ ਤੋਂ ਬਹੁਤ ਦੂਰ ਨੇ। ਚਿੱਠੀਆਂ ਦੇ ਰਾਹੀਂ ਯਾਦਾਂ ਭੇਜਦਾ ਜ਼ਰੂਰ ਹੈ। ਤੇ ਉਹ ਚਿੱਠੀਆਂ ਆਪਸ ਵਿੱਚ ਐਕਸਚੇਂਜ ਕਰਦੇ ਆ, ਮੈਸੇਜਸ ਇੱਕ ਦੂਜੇ ਨੂੰ। ਮਤਲਬ ਇਹ ਪੁਰਾਣੀ ਹੁਣ ਬਣੀ ਹੋਈ ਹੈ ਕਵਿਤਾ ਤੇ ਉਹਦੇ ਹਿਸਾਬ ਨਾਲ ਹੈ ਕਿ ਆਪਸ ਵਿੱਚ ਉਹ ਮੈਸੇਜਸ ਚਿੱਠੀਆਂ ਦੇ ਥਰੂ ਆਪਣੀਆਂ ਯਾਦਾਂ ਐਕਸਚੇਂਜ ਕਰਦੇ ਹੈ। ਚਿੱਠੀਆਂ ਹੀ ਸੀਨੇ ਨਾਲ ਲਾਉਣ ਦਾ ਮਹੀਨਾ ਹੈ। ਹੁਣ ਇਹੀ ਚਿੱਠੀਆਂ ਨੂੰ ਯਾਦ ਕਰਨ ਦਾ ਇਹ ਮਹੀਨਾ ਹੈ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਸਾਉਣ ਉਹੀ ਮਾਣਦੇ ਨੇ ਜਿਹੜੇ ਤੇ ਵਿਆਹੇ ਨੇ, ਛੜੇ ਤਾਂ ਵਿਚਾਰੇ ਕਾਹਦੇ ਦੁਨੀਆ ਤੇ ਆਏ ਨੇ। ਹੁਣ ਕਹਿ ਰਹੇ ਨੇ ਇਹ ਮਹੀਨਾ, ਸਾਉਣ ਦਾ ਮਹੀਨਾ ਉਹੀ ਇੰਜੋਏ ਕਰਦੇ ਨੇ। ਮਾਣਦੇ ਮੀਨਸ ਉਹਨਾਂ ਲਈ ਹੀ ਚੰਗਾ ਹੁੰਦਾ ਜਿਹੜੇ ਵਿਆਹੇ ਹੋਏ ਨੇ, ਜਿਹੜੇ ਛੜੇ ਨੇ, ਜਿਹੜੇ ਸਿੰਗਲ ਨੇ ਉਹ ਵਿਚਾਰੇ। ਵਿਚਾਰੇ ਮਤਲਬ ਇੱਥੇ ਮੀਨਿੰਗ ਹੀ ਦਿੱਤਾ ਹੋਇਆ ਬੇਵਸ, ਜਾਂ ਬੇਵਸ ਮਤਲਬ ਪਾਵਰਲੈਸ ਜਾਂ ਸ਼ੋਧਾ। ਤੇ ਜਿਹੜੇ ਵਿਚਾਰੇ ਛੜੇ ਨੇ, ਜਿਹੜੇ ਕੁਆਰੇ ਨੇ, ਛੜੇ ਤਾਂ ਕੁਆਰੇ ਕਾਹਦੇ ਦੁਨੀਆ ਤੇ ਆਏ ਨੇ, ਮਤਲਬ ਛੜੇ ਲੋਕ ਜਿਹੜੇ ਆ ਉਹ ਇਸ ਮਹੀਨੇ ਦਾ ਆਨੰਦ ਨਹੀਂ ਲੈਂਦੇ। ਉਹਨਾਂ ਲਈ ਤਾਂ ਸੀਨੇ ਅੱਗ ਲਾਉਣ ਦਾ ਮਹੀਨਾ ਹੈ। ਉਹਨਾਂ ਲਈ ਇਹ ਮਹੀਨਾ ਕਿੱਦਾਂ ਦਾ ਹੈ ਕਿ ਜਿਵੇਂ ਉਹਨਾਂ ਦੇ ਸੀਨੇ ਵਿੱਚ ਅੱਗ ਬਲਦੀ ਹੋਵੇ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਸਾਉਣ ਦੇਵੇ ਦੁੱਖ ਵੀ ਗਰੀਬੀ ਦੇ ਜੋ ਮਾਰੇ ਨੇ। ਹੁਣ ਇਹ ਦੱਸ ਰਹੇ ਨੇ ਕਿ ਜਿਹੜੇ ਗਰੀਬ ਗਰੀਬ ਲੋਕ ਨੇ, ਉਹਨਾਂ ਦੇ ਦੁੱਖ ਵੱਧ ਜਾਂਦੇ ਨੇ ਸਾਉਣ ਦੇ ਮਹੀਨੇ ਵਿੱਚ। ਸਾਉਣ ਦੇਵੇ ਦੁੱਖ ਵੀ ਗਰੀਬੀ ਦੇ ਜੋ ਮਾਰੇ ਨੇ, ਚੋਣ ਛੱਤਾਂ ਡੱਠ ਜਾਂਦੇ, ਢੱਠ ਜਾਂਦੇ ਕੁੱਲੀਆਂ ਦੇ ਡਾਰੇ ਨੇ। ਮੀਨਸ ਜਿਹੜੇ ਗਰੀਬ ਲੋਕ ਨੇ, ਉਹਨਾਂ ਦੀਆਂ ਛੱਤਾਂ ਜਿਹੜੀਆਂ ਉਹ ਚੋਣ ਲੱਗ ਪੈਂਦੀਆਂ ਨੇ। ਉਹਨਾਂ ਲਈ ਇਹ ਮਹੀਨਾ ਪਹਿਲਾਂ ਕਿਹਦੇ ਲਈ ਠੀਕ, ਮਤਲਬ ਉਹ ਚੰਗਾ ਮਹੀਨਾ ਨਹੀਂ ਕਿਹਾ ਇਹਨਾਂ ਨੇ। ਪਹਿਲਾਂ ਤਾਂ ਜਿਹੜੇ ਛੜੇ ਨੇ ਉਹਨਾਂ ਵਾਸਤੇ ਮਹੀਨਾ ਚੰਗਾ ਨਹੀਂ ਹੈ, ਠੀਕ ਹੈ। ਫਿਰ ਦੂਸਰਾ ਜਿਹੜਾ ਗਰੀਬ ਲੋਕ ਨੇ, ਉਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਚੋਣ ਲੱਗ ਪੈਂਦੀਆਂ ਨੇ। ਕੱਚੇ ਕੋਠਿਆਂ 'ਤੇ ਮਿੱਟੀ ਪਾਉਣ ਦਾ ਮਹੀਨਾ ਹੈ, ਤੇ ਉਹਨਾਂ ਨੂੰ ਆਪਣੇ ਕੱਚੇ ਕੋਠਿਆਂ 'ਤੇ ਮਿੱਟੀ ਪਾਉਣੀ ਪੈਂਦੀ ਹੈ, ਜਿਵੇਂ ਇਹ ਕਰ ਰਹੇ ਆ ਨਾ, ਤਾਂ ਕਿ ਉਹ ਜਿਹੜੀ ਸੈਂਡ ਹੈ ਉਹ ਵਾਟਰ ਨੂੰ ਅਬਜ਼ੋਰਬ ਕਰ ਲੇ। ਜਿਹੜਾ ਪਾਣੀ ਉਹਨਾਂ ਦੀਆਂ ਛੱਤਾਂ 'ਤੇ ਇਕੱਠਾ ਹੋ ਜਾਂਦਾ, ਫਿਰ ਉਹਦੇ 'ਤੇ ਮਿੱਟੀ ਜਾਂ ਸੈਂਡ ਪਾ ਦਿੰਦੇ, ਕਿਉਂਕਿ ਸੈਂਡ ਦੇ ਵਿੱਚ ਪ੍ਰੋਪਰਟੀ ਹੁੰਦੀ ਹੈ ਮਿੱਟੀ ਵਿੱਚ ਕਿ ਉਹ ਪਾਣੀ ਨੂੰ ਐਬਜ਼ੋਰਬ ਕਰ ਲੈਂਦੀ ਹੈ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਚੇਤਾ ਆਇਆ, ਚੇਤਾ ਆਇਆ, ਚੇਤਾ ਮਤਲਬ ਯਾਦ ਆਇਆ। ਸੇਖਵਾਂ ਨੂੰ ਕੀਤੇ ਇਕਰਾਰ ਦਾ ਜਾਪਦਾ। ਹੁਣ ਸੇਖਵਾਂ ਕੌਣ ਹੈ ਇੱਥੇ? ਸੇਖਵਾਂ ਸਾਡਾ ਕਵੀ ਹੈ, ਜਿਵੇਂ ਜਸਵੰਤ ਸਿੰਘ ਸੇਖਵਾਂ ਉਹਦਾ ਨਾਮ ਹੈ। ਤੇ ਕਵੀ ਨੂੰ ਕੀ ਯਾਦ ਆਇਆ? ਕੀਤੇ ਇਕਰਾਰ ਦਾ, ਕਿ ਕੋਈ ਪ੍ਰੋਮਿਸ ਕੀਤਾ ਹੋਇਆ। ਇਕਰਾਰ ਮਤਲਬ ਕਿ ਕਿਸੇ ਨਾਲ ਪ੍ਰੋਮਿਸ ਕੀਤਾ ਹੋਇਆ ਹੈ। ਜਾਪਦਾ ਹੈ ਦੂਰੋਂ ਉਹਨੂੰ ਆਵਾਜ਼ਾਂ ਕੋਈ ਮਾਰਦਾ, ਉਹਨੂੰ ਇਦਾਂ ਲੱਗਦਾ ਹੈ ਕਿ ਉਹਨੂੰ ਕੋਈ ਦੂਰੋਂ ਆਵਾਜ਼ਾਂ ਮਾਰਦਾ ਪਿਆ ਹੈ। ਉਹਦੇ ਨਾਲ ਮੀਂਹ 'ਚ ਨਹਾਉਣ ਦਾ ਮਹੀਨਾ ਹੈ। ਹੁਣ ਉਹਦੇ ਨਾਲ ਜਿਹਦੇ ਨਾਲ ਕਵੀ ਨੇ ਵਾਅਦਾ ਕੀਤਾ ਹੋਇਆ, ਉਹਦੇ ਨਾਲ ਕੋਈ ਦੋਸਤ ਦੂਸਤ ਹੋਣਾ, ਉਹਦੇ ਨਾਲ ਇਸ ਮੀਂਹ ਦੇ ਮੌਸਮ ਵਿੱਚ ਨਹਾਉਣ ਦਾ ਮਹੀਨਾ ਹੈ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਸਿੱਲੀ ਸਿੱਲੀ ਠੰਡੀ ਠੰਡੀ ਪੌਣ ਦਾ ਮਹੀਨਾ ਹੈ, ਕਿ ਸਿੱਲੀ ਔਰ ਠੰਡੀ ਪੌਣ ਮਤਲਬ ਹਵਾ ਦਾ ਮਹੀਨਾ ਹੈ। ਸਾਉਣ ਦਾ ਮਹੀਨਾ ਹੈ ਜੀ, ਸਾਉਣ ਦਾ ਮਹੀਨਾ ਹੈ। ਤੇ ਇਹਦੀ ਕਵੀ ਕੌਣ ਨੇ? ਜਸਵੰਤ ਸਿੰਘ ਸੇਖਵਾਂ। ਸਿੱਖਿਆ ਕੀ ਹੈ? ਸਾਉਣ ਦੇ ਮਹੀਨੇ ਦਾ ਪੰਜਾਬੀ ਲੋਕ ਜੀਵਨ ਡੂੰਘਾ ਸੰਬੰਧ ਹੈ, ਲੋਕ ਜੀਵਨ ਨਾਲ ਹੋਣਾ ਚਾਹੀਦਾ ਹੈ। ਸਾਉਣ ਦੇ ਮਹੀਨੇ ਦਾ ਪੰਜਾਬੀ ਲੋਕ ਜੀਵਨ ਨਾਲ ਡੂੰਘਾ ਸੰਬੰਧ ਹੈ, ਮੀਨਸ ਬਹੁਤ ਹੀ ਗਹਿਰਾ ਸੰਬੰਧ ਹੈ ਸਾਉਣ ਦੇ ਮਹੀਨੇ ਦਾ ਪੰਜਾਬੀ ਲੋਕ ਜੀਵਨ ਨਾਲ। ਪੰਜਾਬੀ ਜਿਹੜੇ ਲੋਕੀ ਨੇ, ਉਹਨਾਂ ਦੇ ਜੀਵਨ ਨਾਲ ਬਹੁਤ ਹੀ ਡੂੰਘਾ ਸੰਬੰਧ ਹੈ। ਅਸਮਾਨ ਵਿੱਚ ਬੱਦਲਾਂ ਦੇ ਝੁੰਡ ਆਉਣ ਨਾਲ ਕੀ ਛਾ ਜਾਂਦਾ ਹੈ? ਹਨੇਰਾ ਛਾ ਜਾਂਦਾ ਹੈ। ਬੱਚੇ ਮੀਂਹ ਦੇ ਪਾਣੀ ਵਿੱਚ ਕੀ ਤੈਰਾਉਂਦੇ ਹਨ? ਕਾਗਜ਼ ਦੀਆਂ ਕਸ਼ਤੀਆਂ ਤੈਰਾਉਂਦੇ ਹਨ। ਸਾਉਣ ਦਾ ਮਹੀਨਾ ਕਿਹੜੀ ਰੁੱਤ ਨੂੰ ਦਰਸਾਉਂਦਾ ਹੈ? ਵਰਖਾ ਦੀ ਰੁੱਤ ਨੂੰ, ਮਤਲਬ ਬਾਰਿਸ਼ ਦਾ ਮੌਸਮ ਹੁੰਦਾ ਹੈ, ਉਹਨੂੰ ਸਾਉਣ ਦਾ ਮਹੀਨਾ ਕਹਿੰਦੇ ਆਪਾਂ। ਗਿੱਧਾ ਕਿੱਕਲੀ ਪੰਜਾਬੀ ਮੁਟਿਆਰਾਂ ਦੇ ਕੀ ਹਨ? ਤੇ ਇਹ ਲੋਕ ਨਾਚ ਹਨ। ਇਕਰਾਰ ਦਾ ਸ਼ਾਬਦਿਕ ਅਰਥ ਕੀ ਹੈ, ਮਤਲਬ ਮੀਨਿੰਗ ਕੀ ਹੈ? ਵਾਅਦਾ ਕਰਨਾ, ਪ੍ਰੋਮਿਸ ਕਰਨਾ। ਔਰ ਕਿਵੇਂ ਲਿਖਦੇ ਪੰਜਾਬੀ ਵਿੱਚ? ਵਾ ਅ ਦਾ, ਵਾਦਾ ਨਹੀਂ ਲਿਖਣਾ, ਵਾ ਅ ਦਾ, ਐੜਾ ਵੀ ਪਾਣਾ ਵਿੱਚ। ਹੁਣ ਇਹ ਜੋ ਮੈਨੂੰ ਥੋੜੇ ਸਮਝ ਆਏ ਸੀ, ਉਹ ਮੈਂ ਲਿਖੇ ਹੋਏ। ਲੈਆਤਮਕ ਸ਼ਬਦ ਜਿਵੇਂ ਸਿੱਲੀ ਦਾ ਹੋ ਸਕਦਾ ਹੈ ਜਿੱਲੀ ਜਾਂ ਦਿੱਲੀ, ਪੌਣ ਦਾ ਹੋ ਸਕਦਾ ਹੈ ਸੌਣ, ਦੂਸਰਾ ਮੈਨੂੰ ਯਾਦ ਨਹੀਂ ਆ ਰਿਹਾ ਸੀ, ਕੁਝ ਸਮਝ ਨਹੀਂ ਆ ਰਿਹਾ। ਚੱਲੀਆਂ ਦਾ ਹੋ ਸਕਦਾ ਹੈ ਕਲੀਆਂ, ਫਲੀਆਂ, ਫਲੀਆਂ। ਮੋਰ ਦਾ ਹੋ ਸਕਦਾ ਹੈ ਹੋਰ ਜਾਂ ਸ਼ੋਰ। ਨਾਰਾਂ ਦਾ ਹੋ ਸਕਦਾ ਹੈ ਧਾਰਾਂ ਜਾਂ ਕਾਂ ਜਾਂ ਯਾਰਾਂ ਵੀ ਹੋ ਸਕਦਾ ਹੈ। ਢਾਰੇ ਦਾ ਹੋ ਸਕਦਾ ਹੈ ਸਾਰੇ ਤਾਰੇ। ਸਾਉਣ ਦੇ ਮਹੀਨੇ ਕਿਹੋ ਜਿਹੀ ਹਵਾ ਚੱਲਦੀ ਹੈ? ਸਿੱਲੀ ਸਿੱਲੀ ਤੇ ਠੰਡੀ ਠੰਡੀ। ਬੱਦਲ ਵੇਖ ਕੇ ਮੋਰ ਮੋਰਨੀ ਕੀ ਕਰਦੇ ਹਨ? ਪੱਬਾਂ ਭਾਰ ਹੋ ਕੇ ਨੱਚਦੇ ਹਨ। ਤੀਆਂ ਦਾ ਤਿਉਹਾਰ ਕਿਸ ਦੇਸੀ ਮਹੀਨੇ ਮਨਾਇਆ ਜਾਂਦਾ ਹੈ? ਸਾਉਣ ਦੇ ਮਹੀਨੇ ਵਿੱਚ। ਮੀਂਹ ਦੇ ਦਿਨਾਂ ਵਿੱਚ ਕੱਚੇ ਕੋਠਿਆਂ ਤੇ ਮਿੱਟੀ ਕਿਉਂ ਪਾਉਣੀ ਪੈਂਦੀ ਹੈ? ਨਹੀਂ ਤਾਂ ਛੱਤਾਂ ਚੋਣ ਲੱਗ ਜਾਂਦੀਆਂ ਹਨ। ਜੇ ਮਿੱਟੀ ਨਾ ਪਾਈਏ ਤਾਂ ਛੱਤਾਂ ਚੋਣ ਲੱਗ ਜਾਂਦੀਆਂ ਹਨ, ਕਿਉਂਕਿ ਕੱਚੀਆਂ ਛੱਤਾਂ ਹੁੰਦੀਆਂ ਨਾ। ਸਾਉਣ ਦੇ ਮਹੀਨੇ ਕਿਹੜਾ ਖਾਣਾ ਉਚੇਚੇ ਤੌਰ ਤੇ ਖਾਧਾ ਜਾਂਦਾ ਹੈ, ਮਤਲਬ ਸਪੈਸ਼ਲੀ, ਉਚੇਚੇ ਤੌਰ ਤੇ ਮਤਲਬ ਸਪੈਸ਼ਲੀ ਕਿਹੜਾ ਖਾਣਾ ਖਾਇਆ ਜਾਂਦਾ ਹੈ? ਖੀਰ ਅਤੇ ਪੂੜੇ। ਹੁਣ ਸਾਉਣ ਦੇ ਮਹੀਨੇ ਮੌਸਮ ਕਿਹੋ ਜਿਹਾ ਰਹਿੰਦਾ ਹੈ? ਸਾਉਣ ਦੇ ਮਹੀਨੇ ਵਿੱਚ ਠੰਡੀ ਠੰਡੀ ਹਵਾ ਚੱਲਦੀ ਹੈ। ਮੀਂਹ ਪੈਣ ਕਰਕੇ ਸਭ ਪਾਸੇ ਖੁਸ਼ਨੁਮਾ ਮਾਹੌਲ ਬਣ ਜਾਂਦਾ ਹੈ। ਬੱਦਲਾਂ ਦੇ ਨਾਲ ਸਭ ਪਾਸੇ ਹਨੇਰਾ ਹੋ ਜਾਂਦਾ ਹੈ। ਤੇਜ਼ ਮੀਂਹ ਨਾਲ ਛੱਤ 'ਤੇ ਪਾਈਆਂ ਮੰਜੀਆਂ ਗਿੱਲੀਆਂ ਹੋ ਜਾਂਦੀਆਂ ਹਨ। ਬੱਚੇ ਪਾਣੀ ਨਾਲ ਖੂਬ ਖੇਡਦੇ ਹਨ ਅਤੇ ਕੁੜੀਆਂ ਵੀ ਨੱਚ ਟੱਪ ਕੇ, ਪੀਂਘਾਂ ਪਾ ਕੇ ਖੁਸ਼ੀ ਜ਼ਾਹਰ ਕਰਦੀਆਂ ਹਨ, ਮਤਲਬ ਆਪਣੀ ਖੁਸ਼ੀਆਂ ਐਕਸਪ੍ਰੈਸ ਕਰਦੀਆਂ ਹਨ। ਵਿਆਹੀਆਂ ਕੁੜੀਆਂ ਨੂੰ ਆਪਣੇ ਦੂਰ ਗਏ ਪਤੀ ਦੀ ਯਾਦ ਸਤਾਉਂਦੀ ਹੈ। ਗਰਮੀਆਂ ਤੋਂ ਰਾਹਤ ਮਿਲਣ ਕਰਕੇ ਹਰ ਕੋਈ ਖੁਸ਼ ਨਜ਼ਰ ਆਉਂਦਾ ਹੈ।
ਅਗਲਾ ਹੈ ਜੀ, ਪੰਛੀ ਸਾਉਣ ਦੇ ਮਹੀਨੇ ਵਿੱਚ ਕੀ ਕੀ ਕਰਦੇ ਹਨ? ਸਾਉਣ ਦੇ ਮਹੀਨੇ ਵਿੱਚ ਸਿਰਫ ਮਨੁੱਖ ਹੀ ਨਹੀਂ, ਸਾਰੇ ਜੀਵ ਜੰਤੂ ਬੜੇ ਖੁਸ਼ ਨਜ਼ਰ ਆਉਂਦੇ ਹਨ। ਘਟਾਵਾਂ ਚੜ੍ਹੀਆਂ ਵੇਖ ਕੇ ਮੋਰ ਮੋਰਨੀ ਖੁਸ਼ੀ ਵਿੱਚ ਪੈਲਾਂ ਪਾਉਂਦੇ ਹਨ। ਪੈਲਾਂ ਪਾਉਣ ਦਾ ਮਤਲਬ ਹੈ ਨੱਚਦੇ ਹਨ। ਕੋਇਲ ਆਪਣੀ ਸੁਰੀਲੀ ਆਵਾਜ਼ ਵਿੱਚ ਗੀਤ ਗਾਉਂਦੀ ਹੈ। ਰੁੱਖਾਂ ਦੇ ਪੱਤੇ, ਟਾਹਣੀਆਂ ਮੀਂਹ ਦੇ ਪਾਣੀ ਨਾਲ ਸਾਫ਼ ਸੁਥਰੇ ਹੋ ਜਾਂਦੇ ਹਨ, ਜਿੱਥੇ ਪੰਛੀਆਂ ਨੇ ਆਪਣਾ ਡੇਰਾ ਜਮਾਉਣਾ ਹੁੰਦਾ ਹੈ। ਮਤਲਬ ਹੈ ਜਿੱਥੇ ਹੁਣ ਪੰਛੀਆਂ ਨੇ ਬਾਅਦ 'ਚੋਂ ਆਪਣਾ ਡੇਰਾ ਜਮਾਉਣਾ ਹੈ, ਉਹ ਸਭ ਕੁਝ ਸਾਫ਼ ਸੁਥਰਾ ਹੋ ਜਾਂਦਾ ਹੈ। ਮੀਂਹ ਕਾਰਨ ਬਰਬਾਦ ਹੋਏ ਆਲ੍ਹਣੇ ਪੰਛੀਆਂ ਨੂੰ ਦੁਬਾਰਾ ਬਣਾਉਣੇ ਪੈਂਦੇ ਹਨ ਅਤੇ ਜਿਹੜੇ ਮੀਂਹ ਨਾਲ ਉਹਨਾਂ ਦੇ ਆਲ੍ਹਣੇ, ਮਤਲਬ ਉਹਨਾਂ ਦੇ ਨੈਸਟ ਜਿਹੜੇ ਖਰਾਬ ਹੋ ਜਾਂਦੇ ਹਨ, ਉਹ ਦੁਬਾਰਾ ਬਣਾਉਣੇ ਪੈਂਦੇ ਹਨ। ਤੀਆਂ ਦੇ ਤਿਉਹਾਰ ਬਾਰੇ ਕੁਝ ਵਾਕ ਲਿਖੋ। ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਵਿੱਚ ਆਉਂਦਾ ਹੈ। ਇਸ ਤਿਉਹਾਰ ਵਿੱਚ ਵਿਆਹੀਆਂ ਅਤੇ ਕੁਆਰੀਆਂ ਕੁੜੀਆਂ ਸੱਜ ਧੱਜ ਕੇ ਇੱਕ ਥਾਂ ਇਕੱਠੀ ਹੋ ਜਾਂਦੀਆਂ ਹਨ। ਪਿੱਪਲਾਂ 'ਤੇ ਪੀਂਘਾਂ ਪਾ ਕੇ ਝੂਟਦੀਆਂ ਹਨ ਅਤੇ ਗਿੱਧਾ ਪਾ ਕੇ ਬੋਲੀਆਂ ਰਾਹੀਂ ਆਪਣੇ ਮਨ ਦੇ ਭਾਵਾਂ ਨੂੰ ਵਿਅਕਤ ਕਰਦੀਆਂ ਹਨ। ਮਤਲਬ ਬੋਲੀ ਵਿੱਚ ਨਾ ਕੀ ਹੈ, ਗਾਣੇ ਦੇ ਥਰੂ ਤੁਸੀਂ ਆਪਣੀ ਕੋਈ ਵੀ ਫੀਲਿੰਗਸ, ਇਮੋਸ਼ਨਸ ਨੂੰ ਐਕਸਪ੍ਰੈਸ ਕਰ ਦਿੰਦੇ ਹੋ। ਚਾਹੇ ਕਿਸੇ ਨਾਲ ਕੰਪਲੇਂਟ ਹੈ, ਕਿਸੇ ਨਾਲ ਸ਼ਿਕਾਇਤ ਹੈ, ਉਹ ਵੀ ਤੁਸੀਂ ਕੀ ਕਰਦੀਆਂ ਹੁੰਦੀਆਂ ਸੀ ਪਹਿਲੇ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਕਿ ਆਪਣੇ ਕਿਸੇ ਨੂੰ ਗਾਲ ਵੀ ਦੇਣੀ ਹੈ ਨਾ, ਉਹ ਵੀ ਬੋਲੀ ਵਿੱਚ ਦੇ ਦਿੰਦੀਆਂ ਸੀ ਅਤੇ ਦੂਜੇ ਨੂੰ ਗੁੱਸਾ ਵੀ ਨਹੀਂ ਆਉਂਦਾ ਸੀ। ਇੱਦਾਂ ਮਤਲਬ ਜੋ ਵੀ ਕੋਈ ਕੰਪਲੇਂਟ ਹੈ ਕਿਸੇ ਭੂਆ ਨਾਲ, ਚਾਚੀ ਨਾਲ, ਆਪਣੀ ਦਰਾਣੀ ਜਠਾਣੀ ਨਾਲ, ਉਹ ਵੀ ਬੋਲੀਆਂ ਵਿੱਚ ਬੋਲ ਦਿੰਦੀਆਂ ਸੀ ਅਤੇ ਦੂਜਾ ਬੁਰਾ ਵੀ ਨਹੀਂ ਮੰਨਦਾ ਸੀ। ਰਲ ਮਿਲ ਕੇ ਕਿੱਕਲੀ ਪਾਉਂਦੀਆਂ ਹਨ ਅਤੇ ਬਿਨਾਂ ਕਿਸੇ ਝਿਜਕ ਅਤੇ ਡਰ ਦੇ ਖੁੱਲ੍ਹ ਕੇ ਹੱਸਦੀਆਂ ਖੇਡਦੀਆਂ ਹਨ। ਖਾਣ ਵਿੱਚ ਖੀਰ ਪੂੜਿਆਂ ਦਾ ਆਨੰਦ ਮਾਣਦੀਆਂ ਹਨ, ਮਤਲਬ ਆਨੰਦ ਲੈਂਦੀਆਂ ਹਨ। ਗਰੀਬਾਂ ਲਈ ਵਰਖਾ ਦੀ ਰੁੱਤ ਦੁਖਦਾਈ ਕਿਵੇਂ ਸਾਬਤ ਹੁੰਦੀ ਹੈ? ਨਾ ਸਾਉਣ ਦੇ ਮਹੀਨੇ ਦਾ ਮੀਂਹ ਜਿੱਥੇ ਪੂਰੀ ਕੁਦਰਤ ਲਈ ਵਰਦਾਨ ਹੈ, ਉੱਥੇ ਗਰੀਬਾਂ ਲਈ ਇਹ ਕਹਿਰ ਬਣ ਕੇ ਵਸਦਾ ਹੈ। ਮੀਨਸ ਗਰੀਬਾਂ ਲਈ ਬਹੁਤ ਮੁਸ਼ਕਿਲ ਦਾ ਟਾਈਮ ਆ ਜਾਂਦਾ ਹੈ। ਪਾਣੀ ਦੇ ਤੇਜ਼ ਵਹਾਅ ਨਾਲ, ਹੁਣ ਕਿਵੇਂ ਲਿਖਣਾ, ਵਹਾਅ, ਐੜਾ ਪਾਉਣਾ ਪਿੱਛੇ, ਗਰੀਬਾਂ ਦੀਆਂ ਕੱਚੀਆਂ ਬਣੀਆਂ ਝੁੱਗੀਆਂ ਢਹਿ ਢੇਰੀ ਹੋ ਜਾਂਦੀਆਂ ਹਨ, ਮੀਨਸ ਖਰਾਬ ਹੋ ਜਾਂਦੀਆਂ ਹਨ, ਢਹਿ ਜਾਂਦੀਆਂ ਹਨ, ਜਾਂ ਉਹਨਾਂ ਦੀ ਛੱਤ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ। ਲੋਕ ਕੱਚੇ ਕੋਠਿਆਂ 'ਤੇ ਮਿੱਟੀ ਪਾ ਕੇ ਆਪਣਾ ਬਚਾਅ, ਬਚਾਅ ਐੜਾ ਪਾਉਣਾ ਪਿੱਛੇ, ਬਚਾਅ ਕਰਦੇ ਹਨ। ਹੁਣ ਇਹ ਕੀ ਕਹਿ ਰਹੇ ਆ? ਵਚਨ ਬਦਲੋ ਜੀ। ਠੰਡੀ ਹਵਾ ਚੱਲ ਰਹੀ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ ਹਨ। ਬੱਦਲ ਬਹੁਤ ਕਾਲਾ ਹੈ, ਬੱਦਲ ਬਹੁਤ ਕਾਲੇ ਹਨ। ਬੱਚਾ ਕਾਗਜ਼ ਦੀ ਕਿਸ਼ਤੀ ਬਣਾ ਰਿਹਾ ਹੈ, ਬੱਚੇ ਕਾਗਜ਼ ਦੀ ਕਿਸ਼ਤੀਆਂ ਬਣਾ ਰਹੇ ਹਨ। ਮੋਰ ਪੈਲ ਪਾਉਂਦਾ ਹੈ, ਮੋਰ ਪੈਲਾਂ ਪਾਉਂਦੇ ਹਨ। ਪੰਛੀ ਨੇ ਆਲ੍ਹਣਾ ਬਣਾਇਆ, ਪੰਛੀਆਂ ਨੇ ਆਲ੍ਹਣੇ ਬਣਾਏ। ਵਾਕ ਬਣਾਉਣੇ ਹੈ ਜੀ। ਮਹੀਨਾ ਕੀ ਕਰ ਸਕਦੇ ਹਾਂ ਆਪਾਂ ਕਿ ਸਾਉਣ ਦਾ ਮਹੀਨਾ ਬਹੁਤ ਸਾਰਿਆਂ ਲਈ ਜਾਂ ਕੀ ਸੀਗਾ ਇੱਥੇ ਵਰਡ, ਕੁਦਰਤ ਲਈ ਵਰਦਾਨ ਹੈ। ਕਿਸ਼ਤੀਆਂ, ਬੱਚੇ ਕਾਗਜ਼ ਦੀ, ਸਾਉਣ ਦੇ ਮਹੀਨੇ ਵਿੱਚ ਬੱਚੇ ਕਾਗਜ਼ ਦੀ ਕਿਸ਼ਤੀਆਂ ਬਣਾਉਂਦੇ ਹਨ। ਘਟਾਵਾਂ, ਸਾਉਣ ਦੇ ਮਹੀਨੇ ਵਿੱਚ ਘਨਘੋਰ ਘਟਾਵਾਂ ਛਾ ਜਾਂਦੀਆਂ ਹਨ। ਫਿਰ ਹੈ ਪੀਂਘਾਂ, ਕੁੜੀਆਂ ਸਾਉਣ ਦੇ ਮਹੀਨੇ ਵਿੱਚ ਪਿੱਪਲਾਂ 'ਤੇ ਪੀਂਘਾਂ ਪਾ ਕੇ ਝੂਟਦੀਆਂ ਹਨ। ਕੁੜੀਆਂ ਪਿੱਪਲਾਂ 'ਤੇ ਪੀਂਘਾਂ ਪਾ ਕੇ ਝੂਟਦੀਆਂ ਹਨ। ਨੈਕਸਟ ਆ ਗਿਆ ਜੀ। ਬਸ, that's it. So the chapter is over, hardly 20 minutes. I hope this is clear. Easy ਜਿਹਾ ਚੈਪਟਰ ਸੀਗਾ।